तरीके ਦੇ ਨਾਲ ਆਮ ਆਦਮੀ ਪਾਰਟੀ ਨੇ ਜਦੋਂ ਤੋਂ ਦਿੱਲੀ ਦੀ ਸਰਕਾਰਾਂ ਦੇ ਹੱਥੋਂ ਸੱਤਾ ਗਈ ਆ ਤੇ ਜਿਹੜੇ ਦਿੱਲੀ ਦੇ ਇਹਨਾਂ ਦੇ ਤੇਜਨੀ ਵਾਰ ਉਹਨੇ ਨੇ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਡੇਰੇ ਲਾ ਲਏ ਜਿਹਦੇ ਕਾਰਨ ਸਾਡੇ ਵਪਾਰੀ ਵਰਗ ਕਿਸਾਨ ਵਰਗ ਤੇ ਜਿਹੜੇ ਹੋ ਸਾਰੇ ਜਿਹੜੇ ਲੋਕ ਨੇ ਬਹੁਤ ਦੁਖੀ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਤੱਕੇ ਦੇ ਨਾਲ ਸਾਡਾ ਉੱਥੇ ਤੋਂ ਜਿਹੜਾ ਕਿਸਾਨੀ ਨਾਲ ਰਿਲੇਟਡ ਧਰਨਾ ਸੀ ਜਿਹ ਸਾਡੇ ਢੱਲੇਵਾਲ ਸਾਹਿਬ ਉਹ ਹੜਤਾਲ ਤੇ ਬੈਠੇ ਸੀ ਤੇ ਉਹਨਾਂ ਨੂੰ ਰਾਤ ਨੂੰ ਪਹਿਲਾਂ ਤਾਂ ਗ੍ਰਿਫਤਾਰ ਕਰ ਲਿਆ ਗਿਆ ਉਹਨਾਂ ਨੂੰ ਬਲਾ ਕੇ ਪਿੱਛੇ ਛੁੜਾ ਮਾਰਿਆ ਗਿਆ ਉਸ ਤੋਂ ਬਾਅਦ ੱੱਕੇ ਦੇ ਨਾਲ ਉੱਥੋਂ ਕਿਸਾਨ ਠਾਏ ਗਏ ਨੇ ਲੋਕਤੰਤਰ ਦਾ ਘਰਨਾ ਅਸੀਂ ਕੱਢੜੇ ਛੱਬਾ ਦੇ ਵਿੱਚ ਇਹਦੀ ਨਿੰਦਾ ਕਰਦੇ ਆ ਤੇ ਜਿਹੜੇ ਕਿਸਾਨ ਹੁਣ ਨਗਰਬੰਦ ਨੇ ਉਹ ਇਹ ਅੱਜ ਉਹਨਾਂ ਉਹੀ ਸਬੰਧ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਦੇ ਭਗਵੰਤ ਮਾਨ ਦਾ ਪਤਲਾ ਸੜਿਆ ਦੇਖੋ ਇਹ ਹਰ ਇੱਕ ਫਰੰਟ ਤੇ ਫੇਲ ਸਰਕਾਰ ਆ ਜਦੋਂ ਸਰਕਾਰ ਬਣੀ ਨਹੀਂ ਸੀ ਉਦੋਂ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਕਿਸਾਨਾਂ ਦੇ ਪੁੱਤਾਂ ਅਸੀਂ ਮਾਸਟਰ ਦੇ ਅਸੀਂ ਪੁੱਤਾਂ ਤੇ ਜਿਹੜਾ ਕਿਸਾਨ ਦਾ ਪੁੱਤ ਅੱਜ ਜਿਹੜੀ ਪਾ ਸਰਕਾਰ ਬਣ ਤੋਂ ਪਹਿਲਾਂ ਜਿਹੜੀ ਪਾਰਟੀ ਧਰਨੀਆ ਮੁਝਾਰਿਆਂ ਤੋਂ ਨਿਕਲੀ ਹੋਈ ਪਾਰਟੀ ਆਜੋ ਧਰਨੀਆ ਤੋਂ ਡਰ ਰਹੀ ਆ ਇਹ ਜਿਹੜਾ ਇਹਨਾਂ ਨੇ ਟਰਫੋਂਗ ਰੱਜ ਕੇ ਸਰਕਾਰ ਬਣਾਈ ਸੀ ਅੱਜ ਉਹਨਾਂ ਦਾ ਇਹ ਪਰਦਾ ਫੱਟ ਹੋ ਗਿਆ ਦੇਖੋ ਕਾਂਗਰਸ ਵੀ ਟਾਈਮ ਪਾਸ ਕਰਦੀ ਵੀ ਕਾਟਾ ਦੇਖੋ ਕਾਂਗਰਸ ਤਾਂ ਹਮੇਸ਼ਾ ਕਿਸਾਨਾਂ ਦੇ ਨਾਲ ਹੀ ਖੜੀ ਆ ਜਦੋਂ ਸਾਡੇ ਸੀਐਮ ਸਾਹਿਬ ਚੰਨੀ ਜੀ ਸੀਗੇ ਤੁਹਾਨੂੰ ਯਾਦ ਹੋਊਗਾ ਤੇ ਸਾਡੇ ਜਿਹੜੇ ਮੋਦੀ ਜੀ ਆਏ ਸੀਗੇ ਉਹਦੇ ਤੇ ਧਰਨਾ ਲੱਗਿਆ ਹੋਇਆ ਸੀ ਕਿਸਾਨਾਂ ਦੇ ਉਹਨਾਂ ਨੇ ਮੋਦੀ ਸਾਹਿਬ ਦਾ ਕਾਫਲਾ ਰੋਕਣਾ ਮੁਨਾਸਿਬ ਸਮਝਿਆ ਬਜਾਏ ਧਰਨੇ ਤੋਂ ਕਿਸਾਨਾਂ ਨੂੰ ਉਠਾਉਣਾ ਇੱਕ ਇੱਕ ਸਟੈਂਡ ਆ ਕਾਂਗਰਸ ਪਾਰਟੀ ਦਾ ਤੇ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਆ ਮੈਂ ਕਿਸਾਨਾਂ ਦਾ ਪੁੱਤ ਆ ਤੇ ਉਹਦੇ ਵਿੱਚ ਜਿਹੜਾ ਅੱਜ ਜਿਹੜਾ ਇਹ ਇੱਕ ਸਿਸਟਮ ਖਰਾਬ ਕਰਤਾ ਇਹਨੇ ਪੰਜਾਬ ਦਾ ਨਸ਼ੇ ਦਿਨੋ ਦਿਨ ਵੱਧਦੇ ਜਾ ਰਹੇ ਨੇ ਮੈਂ ਇਹਨਾਂ ਨੂੰ ਸਵਾਲ ਕਰਨਾ ਚਾਹਨਾ ਇਹਨਾਂ ਨੇ ਇੱਕ ਮਹਿਮ ਚਲਾਈ ਯੁੱਧ ਨਸ਼ਿਆ ਵਿਰੁੱਧ ਤੇ ਮੈਂ ਕਹਿਣਾ ਚਾਹਨਾ ਅੱਜ ਯੁੱਧ ਸਾਨੂੰ ਪੰਜਾਬ ਸਰਕਾਰ ਦੇ ਵਿਰੁੱਧ ਕਰਨ ਦੀ ਲੋੜ ਆ ਅੱਜ ਯੁੱਧ ਸਾਨੂੰ ਭ੍ਰਿਸ਼ਟਾਚਾਰ ਕਰਨ ਦੇ ਵਿਰੁੱਧ ਲੋੜ ਆ ਕਿਉਂਕਿ ਇੱਕ ਬੰਦੇ ਦਾ ਤੁਸੀਂ ਆਪਣੇ ਆਪ ਹੀ ਜੱਜ ਬਣ ਕੇ ਆਪਣੇ ਆਪ ਹੀ ਵਕੀਲ ਬਣ ਕੇ ਘਾਟਾ ਦਿਨੇ ਹੋ ਤੇ ਜਿਹੜੇ ਉਹਦੇ ਘਾਰ ਦੇ ਵਿੱਚ 8-10 ਬੰਦੇ ਫੈਮਿਲੀ ਮੈਂਬਰ ਰਹਿੰਦੇ ਨੇ ਉਹਨਾਂ ਦਾ ਵਿਚਾਰਾ ਤਾਂ ਕੀ ਕਸੂਰ ਆ ਬਿਲਕੁਲ ਸਹੀ ਆ ਨਸ਼ੇ ਹਟਾਣੇ ਚਾਹੀਦੇ ਨੇ ਨਸ਼ਿਆਂ ਦੇ ਲੋਕਾਂ ਦੇ ਉੱਤੇ ਜਿਹੜੀ ਨਥ ਪਾਣੀ ਚਾਹੀਦੀ ਆ ਪਰ ਉਹਨਾਂ ਨੂੰ ਫੜ ਕੇ ਜੇਲ੍ਹ ਚ ਇਧੇ ਦੋ ਕਿਸੇ ਦਾ ਘਾਰ ਢਾਣਾ ਕੋਈ ਮੈਨੂੰ ਲੱਗਦਾ ਜਸਟਿਸ ਕਰਨਾ ਚਾਹੀਦਾ ਚੰਡੀਗੜ੍ਹ ਦੇ ਵਿੱਚ ਮਹਿਲਾ ਮਾ ਇਹਨਾਂ ਤੋਂ ਆਪਣਾ 36000 ਰੁਪਏ ਮੰਗਣ ਗਈਆਂ ਸੀਗੀਆਂ 1000 ਰੁਪਏ ਮਹੀਨੇ ਦੇ ਹਿਸਾਬ ਦੇ ਨਾਲ ਫਿਰ ਉਸ ਤੋਂ ਨਾਲ ਦੀ ਨਾਲ ਅਗਲੇ ਦਿਨ ਮਹਿਲਾ ਮਾ ਕੁੱਟੀਆਂ ਇਹਨਾਂ ਦਾ ਜਿਹੜਾ ਇੱਕ ਕੁੱਤਣ ਦਾ ਰਵਈਆ ਇਹਨੇ ਭੁੱਲ ਗਏ ਪਿੰਡਾਂ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਬੜਨ ਨਹੀਂ ਦੇਣਾ ਤੇ ਪਿੰਡਾਂ ਦੇ ਵਿੱਚ ਲੋਕ ਇਹਨਾਂ ਦਾ ਕਹਾਵਤ ਨੇ ਡਲਾ ਤੋਂ ਡੜਾ ਹੁੰਦਾ ਹੈ ਪਤਾ ਨਹੀਂ ਕਿਸ ਸੋਰਸ ਤੋਂ ਚਲਾ ਹੁੰਦਾ ਹੈ ਇਹ ਜਿਹੜੀ ਕਹਾਵਤ ਭਗਵੰਤ ਮੰਨਤੀ ਇਹਦੇ ਤੇ ਸਿੱਧ ਹੋ ਜਾਂਦੀ ਹੈ ਬਾਰਡਰ ਕਿਸਾਨਾਂ ਨੇ ਨਹੀਂ ਰੋਕਿਆ ਕਿਸ ਆ ਜਿਹੜੀ ਦਿੱਲੀ ਦੀ ਸੈਂਟਰ ਸਰਕਾਰ ਆ ਉਹਨਾਂ ਨੇ ਬੈਰੀਕੇਡ ਲਗਾਏ ਕਿਸਾਨ ਤਾਂ ਬੈਠਣਾ ਚਾਹਦੇ ਹੀ ਨਹੀਂ ਸੀ ਕਿਸਾਨ ਤਾਂ ਦਿੱਲੀ ਜਾ ਰਹੇ ਸੀ ਤੇ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਪੰਜਾਬ ਦਿਨ ਪਰ ਦਿਨ ਕਰਜ਼ੇ ਦੇ ਵਿੱਚ ਜਾਇ ਜਾ ਰਿਹਾ ਆ ਜਿਹੜਾ ਤਰਨਾ ਲੱਗਿਆ ਤਾਂ ਇੱਕ ਸਾਲ ਤੋਂ ਹੀ ਲੱਗਿਆ ਸੀ ਉਸ ਤੋਂ ਪਹਿਲਾਂ ਹੀ ਇਹ ਪੰਜਾਬ ਸਰਕਾਰ ਨੇ ਕਰਜ਼ਾ ਲੈ ਲਿਆ ਸੀ ਤੇ ਜਦੋਂ ਪੰਜਾਬ ਸਰਕਾਰ ਕਰਤਾਈ ਹੋ ਰਹੀ ਆ ਇਟ ਮੀਨਸ ਕਰੋੜਾਂ ਦਾ ਨੁਕਸਾਨ ਤਾਂ ਪਹਿਲਾਂ ਹੀ ਹੋ ਰਿਹਾ ਉਹਦੇ ਵਿੱਚ ਆਪਾਂ ਆਮ ਆਦਮੀ ਉਹਦੇ ਵਿੱਚ ਆਪਾਂ ਕਿਸਾਨਾਂ ਦੇ ਉੱਤੇ ਇਹ ਗੱਲ ਨੂੰ ਮਤਲਬ ਥੋਪੀਏ ਤੇ ਮੈਨੂੰ ਲੱਗਦਾ ਸਹੀ ਗੱਲ ਨਹੀਂ ਇਹ ਤਾਂ ਕਹਿੰਦੇ ਨੇ ਵੀ ਸਾਡੇ ਜਿਹੜੇ ਆ ਸਪੀਕਰ ਸਾਹਿਬ ਨੇ ਜਿਹੜੇ ਇਹਨਾਂ ਦੇ ਤੇ ਉਹ ਕਹਿੰਦੇ ਸੰਧਵਾ ਸਾਹਿਬ ਉਹ ਕਹਿੰਦੇ ਨੇ ਵੀ ਸਾਡਾ ਨਸ਼ਾ ਮਤਲਬ ਜਿਹੜਾ ਆ ਰਿਹਾ ਸਾਡੇ ਇਹਨਾਂ ਕਰ ਨਸ਼ਾ ਫੈਲ ਰਿਹਾ ਤੇ ਰੋਜ਼ਗਾਰ ਨਹੀਂ ਦਿੱਤਾ ਜਾ ਰਿਹਾ ਤੇ ਮੈਂ ਪੁੱਛਣਾ ਚਾਹਣਾ ਸੰਧਵਾ ਸਾਹਿਬ ਤੁਹਾਡੀ ਆਮ ਆਦਮੀ ਪਾਰਟੀ ਤੋਂ ਤੁਹਾਨੂੰ ਜਿਹੜੀਆਂ ਨੌਕਰੀਆਂ ਕੱਟੀਆਂ ਸੀ ਪੰਜਾਬ ਦੇ ਬੱਚਿਆਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ ਜਿਹੜ ਤੇ ਕਿਸ ਤਰੀਕੇ ਹੁਣ ਹੁਣ ਖੁੱਲ ਗਿਆ ਹੈ ਬਾਰਡਰ ਥੋਨੇ ਖੋਲਤਾ ਧੱਕੇ ਦੇ ਨਾਲ ਪੰਜਾਬ ਨੂੰ ਰੋਲਤਾ ਤੇ ਪੰਜਾਬ ਦੀ ਕਿਸਾਨੀ ਨੂੰ ਰੋਲਤਾ ਹੁਣ ਦੇਖ ਲਾਂਗੇ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਲੋਕਾਂ ਨੂੰ ਜਿਹੜੇ ਰੋਜ਼ਗਾਰ ਦੇ ਤਾਂ ਕੰਮ ਕਰਦੇ ਸੀ ਜਿਹੜੀ ਭਗਵੰਤ ਮਾਨ ਸਰਕਾਰ ਆ ਇੱਕ ਕਿਸਾਨਵਿਰੋਧੀ ਸਰਕਾਰ ਆ ਇਹਨਾਂ ਨੇ ਪਹਿਲਾਂ ਕਿਸਾਨਾਂ ਨੂੰ ਭਰੋਸੇ ਵਿੱਚ ਲਿਆ ਕਿਸਾਨਾਂ ਨੂੰ ਆਗੂਆਂ ਨਾਲ ਚੰਡੀਗੜ੍ਹ ਮੀਟਿੰਗ ਕਰੀ ਮੀਟਿੰਗ ਕਰਕੇ ਬੁਲਾਏ ਉਹਨਾਂ ਨੂੰ ਅਰੈਸਟ ਕੀਤਾ ਤੇ ਰਾਤ ਨੂੰ ਉਹਨਾਂ ਦੇ ਜਿਹੜੇ ਘਰ ਬਣੇ ਹੋਏ ਸੀ ਸੰਭੂ ਬਾਰਡਰ ਦੇ ਉਹਨਾਂ ਦੇ ਘਟ ਆ ਦਿੱਤੇ ਗਏ ਜਿਹੜੇ ਪੁਰਾਣੇ ਪਹਿਲਾਂ ਜੁੱਧ ਹੁੰਦੇ ਸੀ ਉਹ ਵੀ ਰਾਤ ਨੂੰ ਸੌਣ ਦਾ ਟਾਈਮ ਦਿੰਦੇ ਸੀ ਉਹ ਵੀ ਦਿਨੇ ਹਮਲਾ ਕਰਦੇ ਸੀ ਇਹਦੇ ਦਾ ਉਹਨਾਂ ਨੇ ਵੀ ਜ਼ਿਆਦਾ ਉਹ ਕੀਤਾ ਜੀ ਅਤਿਆਚਾਰ ਕੀਤਾ ਆਪ ਸਰਕਾਰ ਦੀ ਸਾਫ਼ ਅਖਰਾਂ ਵਿੱਚ ਲਿਖੇਦੀ ਕਰਦਾ ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਉਹ ਭੁੱਲਣ ਯੋਗ ਨਹੀਂ ਹੈ ਸਾਡੇ ਬਜ਼ੁਰਗਾਂ ਨੂੰ ਕਿਵੇਂ ਉੱਥੋਂ ਖਦੇੜਿਆ ਗਿਆ ਕਿਵੇਂ ਉਹਨਾਂ ਦੇ ਉੱਤੇ ਅਤਿਆਚਾਰ ਕੀਤੇ ਗਏ ਕਿਵੇਂ ਉਹਨਾਂ ਦੀਆਂ ੱੱਡਾਂ ਰੂੜੀਆਂ ਗਈਆਂ ਮੈਂ ਕੱਲ ਖੁਦ ਆਪ ਪਰਸੋਂ ਵੀ ਜਾ ਕੇ ਆਇਆ ਉਸ ਬਾਰਡਰ ਤੇ ਉੱਥੇ ਮਤਲਬ ਇੰਨਾ ਬੁਰਾ ਹਾਲ ਕੀਤਾ ਜਿਵੇਂ ਇਹਨਾਂ ਨੇ ਅਤਿਆਚਾਰ ਕੀਤਾ ਟੈਂਟ ਮਸ਼ੀਨਾਂ ਨਾਲ ਕਰੀਨਾ ਨਾਲ ਆਰਥੋਟੀ ਸਰਕਾਰ ਆ ਪਰ ਕਮ ਸੇ ਕਮ ਉਹ ਤੁਹਾਡੇ ਉਹ ਟੈਰਰਿਸਟ ਨਹੀਂ ਹੈਗੇ ਉਹ ਤੁਹਾਡੇ ਕਿਸਾਨ ਨੇ ਜਿਹੜੇ ਤੁਹਾਨੂੰ ਅੰਨ ਅੰਨ ਤਮਾਚੇ ਦਿੰਦੇ ਨੇ 6 6 ਮਹੀਨਿਆਂ ਦੀਆਂ ਫਸਲਾਂ ਹੁੰਦੀਆਂ ਨੇ ਉਹ ਤੁਹਾਨੂੰ ਪੈਦਾ ਕਰਦੇ ਨੇ ਅੰਨ ਤੁਹਾਡੇ ਵਾਸਤੇ ਤੁਹਾਡੇ ਪਬਲਿਕ ਵਾਸਤੇ ਸਟੋਰੇਜ ਕਰਦੇ ਨੇ ਤੇ ਤੁਸੀਂ ਤੁਸੀਂ ਉਹਨਾਂ ਨਾਲ ਆਤਿਆਚਾਰ ਕਰਦੇ ਹੋ ਕੀ ਉਹਨਾਂ ਦੀਆਂ ਨਜਾਇਜ਼ ਮੰਗਾਂ ਨੇ ਮੈਂ ਤੁਹਾਡੇ ਚੋਂ ਕਿਸਾਨ ਦਾ ਬੇਟਾ ਮੈਂ ਖੇਤੀ ਕਰਦਾ ਕੀ ਸਾਡੀਆਂ ਫਸਲਾਂ ਉਹ ਅਸੀਂ ਗਾਜਰਾਂ ਬੀਜੀਆਂ ਸੀਗੀਆਂ 70 ਰੁਪਏ ਚੀਲੋ ਸਾਡੇ ਤੋਂ ਖਰੀਦੀਆਂ ਨੇ ਮੂਰੇ ਵੇਚਦਿਆਂ ਨੇ 35 40 40 ਰੁਪਏ ਅਸੀਂ ਇਹੀ ਕਹਿੰਨੇ ਆ ਵੀ ਉਹਦੀ ਐਮਐਸਪੀ ਦੇ ਦਿਓ ਤੇ ਅਸੀਂ ਭਾਜਪੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਉਹ ਆਪਣੀਆਂ ਨਟਕੀਆਂ ਤੋਂ ਬਾਹਰ ਆ ਜੇ ਕਿਸਾਨਾਂ ਨੂੰ ਜਿਵੇਂ ਉਹਨੇ ਵਾਅਦਾ ਕੀਤਾ ਸੀ ਨਰਿੰਦਰ ਮੋਦੀ ਨੇ ਉਹਨੇ ਕਿਹਾ ਸੀ ਤੁਹਾਡੀਆਂ ਮੰਗਾ ਮੰਨ ਲਈਆਂ ਇੱਕ ਪਾਸੇ ਉਹਨੇ ਪਿੱਠੇ ਛੁਰਾ ਮਾਰਿਆ ਕਿਸਾਨਾਂ ਦੇ ਥਾਲ ਕੇ ਅੱਜ ਤੱਕ ਉਹਨੇ ਮੁੜ ਕੇ ਮੀਟਿੰਗਾਂ ਨਹੀਂ ਰੱਖੀਆਂ ਤੇ ਮੈਂ ਕਿਸਾਨਾਂ ਨੂੰ ਕਹਿਣਾ ਇੱਕ ਇੱਕ ਨੌਦਵਾਨ ਬੱਚਾ ਸਾਡੇ ਕਿਸਾਨ ਲੀਡਰਾਂ ਨੂੰ ਕਹਿਨੇ ਆ ਤੁਹਾਡੇ ਨਾਲ ਅਸੀਂ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ ਤੇ ਤੁਸੀਂ ਅੱਗੇ ਲੱਗੋ ਅਡਵਾਹੀ ਕਰੋ ਸਾਡੀ ਅਸੀਂ ਤੁਹਾਡੇ ਪਿੱਛੇ ਆ ਤੇ ਆਪਾਂ ਇਹ ਝੰਡ ਜ਼ਰੂਰ ਦਿੱਤਾਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ